ਇੱਕ ਛੋਟਾ ਮੁੰਡਾ ਅਤੇ ਉਸ ਦਾ ਦਾਦਾ ਇੱਕ ਛੋਟੇ ਜਿਹੇ ਖੇਤ ਵਿੱਚ ਮਿੱਟੀ ਪੁੱਟ ਰਹੇ ਸਨ। ਉਹ ਮਿੱਟੀ ਨੂੰ ਮੋੜ ਰਹੇ ਸਨ, ਇਸ ਦੀਆਂ ਗੱਠਾਂ ਤੋੜ ਰਹੇ ਸਨ ਤਾਂ ਜੋ ਉਸ ਸਾਲ ਦੀ ਬਿਜਾਈ ਲਈ ਮਿੱਟੀ ਚੰਗੀ ਤਰ੍ਹਾਂ ਤਿਆਰ ਹੋ ਸਕੇ। ਉਸ ਕੰਮ ਵਿੱਚ ਬਹੁਤ ਮਿਹਨਤ ਲੱਗਦੀ ਹੈ, ਪਰ ਚੰਗੀ ਫ਼ਸਲ ਲੈਣ ਲਈ ਉਹਨਾਂ ਦੇ ਸਾਰੇ ਯਤਨ ਕਰਨੇ ਜ਼ਰੂਰੀ ਸਨ। ਬੁੱਢਾ ਆਦਮੀ ਆਪਣੇ 70 ਸਾਲ ਦੀ ਉਮਰ ਵਿੱਚ ਸਖ਼ਤ ਮਿਹਨਤ ਕਰ ਰਿਹਾ ਸੀ। ਹਾਂ, ਉਹ ਥਕਾਵਟ ਦੇ ਕਾਰਨ ਬਹੁਤ ਜ਼ਿਆਦਾ ਤਪ ਰਿਹਾ ਸੀ। ਹਰ ਜ਼ੋਰ ਨਾਲ ਉਸ ਦੇ ਮੱਥੇ ਤੋਂ ਪਸੀਨਾ ਟਪਕ ਰਿਹਾ ਸੀ, ਪਰ ਫਿਰ ਵੀ ਉਹ ਸ਼ਿਕਾਇਤ ਨਹੀਂ ਕਰ ਰਿਹਾ ਸੀ। ਉਸ ਦਾ ਪੋਤਾ, ਜੋ ਸਿਰਫ਼ 17 ਸਾਲ ਦਾ ਸੀ, ਸਿਹਤਮੰਦ ਅਤੇ ਮਜ਼ਬੂਤ ਸੀ। ਉਹ ਮਿੱਟੀ ਨੂੰ ਮੋੜਨ ਅਤੇ ਗੱਠਾਂ ਤੋੜਨ ਲਈ ਲੋੜੀਂਦੀ ਮਿਹਨਤ ਅਤੇ ਤਾਕਤ ਨੂੰ ਗਾਲ੍ਹਾਂ ਕੱਢਦਾ। ਫਿਰ ਉੱਥੇ ਖੜ੍ਹਾ ਉਹ ਥੋੜ੍ਹੀ ਦੇਰ ਲਈ ਹਫ਼ਦਾ ਅਤੇ ਰੁਕ ਜਾਂਦਾ। ਥੋੜ੍ਹਾ ਆਰਾਮ ਕਰਨ ਤੋਂ ਬਾਅਦ ਉਹ ਦੁਬਾਰਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸ਼ਿਕਾਇਤ ਕਰਦਾ। ਥੋੜ੍ਹੀ ਦੇਰ ਬਾਅਦ ਨੌਜਵਾਨ ਪੋਤਾ ਦੇਖਦਾ ਹੈ ਕਿ ਉਸ ਦੇ ਦਾਦਾ ਜੀ ਨੇ ਜ਼ਮੀਨ ਤਿਆਰ ਕਰਨ ਲਈ ਜਿੰਨਾ ਕੰਮ ਕੀਤਾ ਸੀ, ਉਸ ਤੋਂ ਵੱਧ ਕੰਮ ਉਸ ਨੇ ਖੁਦ ਕੀਤਾ ਸੀ। "ਦਾਦਾ ਜੀ, ਜਦੋਂ ਤੁਸੀਂ ਇੰਨੇ ਬੁੱਢੇ ਹੋ ਗਏ ਹੋ, ਤੁਸੀਂ ਫਿਰ ਵੀ ਮੇਰੇ ਲਈ ਇੰਨਾ ਕੰਮ ਕਿਵੇਂ ਕਰ ਲਿਆ?" ਪੋਤਾ ਆਪਣੇ ਦਾਦੇ ਨੂੰ ਪੁੱਛਦਾ ਹੈ। ਉਸ ਨੂੰ ਉਸ ਜਵਾਬ ਦੀ ਉਮੀਦ ਨਹੀਂ ਸੀ ਜੋ ਦਾਦਾ ਜੀ ਨੂੰ ਦੇਵੇਗਾ। ਦਾਦਾ ਜੀ ਨੇ ਜਵਾਬ ਦਿੱਤਾ, "ਜਦੋਂ ਅਸੀਂ ਕਿਸੇ ਕੰਮ ਨੂੰ ਔਖਾ ਸਮਝਦੇ ਹਾਂ ਅਤੇ ਇਸ ਬਾਰੇ ਬਹੁਤ ਜ਼ਿਆਦਾ ਸੋਚਦੇ ਹਾਂ, ਤਾਂ ਇਹ ਅਸਲ ਵਿੱਚ ਔਖਾ ਹੋ ਜਾਂਦਾ ਹੈ ਅਤੇ ਜਦੋਂ ਅਸੀਂ ਇਸ ਨੂੰ ਬਿਨਾਂ ਸੋਚੇ-ਸਮਝੇ ਕਰਦੇ ਹਾਂ ਅਤੇ ਕਰਦੇ ਰਹਿੰਦੇ ਹਾਂ, ਇਹ ਆਸਾਨ ਹੋ ਜਾਂਦਾ ਹੈ।" ਪੋਤਾ ਥੋੜ੍ਹਾ ਹੈਰਾਨ ਹੁੰਦਾ ਹੈ। ਤਾਂ ਦਾਦਾ ਜੀ ਨੇ ਆਪਣੀ ਗੱਲ ਜਾਰੀ ਰੱਖੀ। "ਜਦੋਂ ਅਸੀਂ ਆਪਣਾ ਸਮਾਂ ਇਹ ਸੋਚਣ ਵਿੱਚ ਬਿਤਾਉਂਦੇ ਹਾਂ ਕਿ ਕੋਈ ਚੀਜ਼ ਕਿੰਨੀ ਔਖੀ ਹੈ ਅਤੇ ਅਜੇ ਕਿੰਨੀ ਬਾਕੀ ਹੈ, ਤਾਂ ਸਾਡਾ ਦਿਮਾਗ ਬਹਾਨੇ ਬਣਾਉਣ ਲੱਗਦਾ ਹੈ। ਇਹਨਾਂ ਸਾਰੀਆਂ ਗੱਲਾਂ ਬਾਰੇ ਸੋਚਦੇ ਹੋਏ ਆਪਣੇ ਵਿਚਾਰਾਂ ਦੇ ਚੱਕਰ ਵਿੱਚ ਫਸ ਜਾਂਦਾ ਹੈ। ਸਾਡੇ ਲਈ ਇਹ ਕੰਮ ਨੂੰ ਹੋਰ ਵੀ ਔਖਾ ਬਣਾ ਦਿੰਦਾ ਹੈ। ਇਸ ਲਈ ਪਹਿਲਾਂ ਸਰੀਰਕ ਕੰਮ ਕਰਨਾ ਸਮਝਦਾਰੀ ਹੁੰਦਾ ਹੈ। ਜਦੋਂ ਤੁਸੀਂ ਕਿਸੇ ਕੰਮ ਬਾਰੇ ਬਹੁਤ ਜ਼ਿਆਦਾ ਸੋਚਦੇ ਹੋ ਅਤੇ ਆਪਣੇ ਦਿਮਾਗ ਨੂੰ ਨਕਾਰਾਤਮਕ ਵਿਚਾਰਾਂ 'ਤੇ ਧਿਆਨ ਕੇਂਦਰਿਤ ਕਰਨ ਦਿੰਦੇ ਹੋ, ਤਾਂ ਤੁਸੀਂ ਕੰਮ ਨੂੰ ਪੂਰਾ ਕਰਨ ਲਈ ਆਪਣੇ ਆਪ ਹੌਲੀ ਹੋ ਜਾਂਦੇ ਹੋ। ਜੇਕਰ ਤੁਸੀਂ ਸਕਾਰਾਤਮਕਤਾ ਨੂੰ ਬਣਾਈ ਰੱਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਤੁਰੰਤ ਕੰਮ ਸ਼ੁਰੂ ਕਰਨਾ ਚਾਹੀਦਾ ਹੈ ਅਤੇ ਜੇਕਰ ਤੁਸੀਂ ਦੇਖਣਾ ਅਤੇ ਸੋਚਣਾ ਚਾਹੁੰਦੇ ਹੋ ਫਿਰ ਜਿੱਤਣ ਲਈ ਅੱਗੇ ਵਧੋ, ਯਾਨੀ ਕਿ ਉਸ ਕੰਮ ਨੂੰ ਦੇਖੋ ਜੋ ਤੁਸੀਂ ਚੰਗੀ ਤਰ੍ਹਾਂ ਪੂਰਾ ਕੀਤਾ ਹੈ, ਨਾ ਕਿ ਬਚਿਆ ਹੈ। ਇਸ ਬਾਰੇ ਇਸ ਤਰ੍ਹਾਂ ਸੋਚੋ। ਅਜਿਹਾ ਕਰਨ ਨਾਲ ਇੱਕ ਸੁਹਾਵਣਾ ਅਤੇ ਸਕਾਰਾਤਮਕ ਭਾਵਨਾ ਤੁਹਾਨੂੰ ਉਸ ਕੰਮ ਨੂੰ ਜਾਰੀ ਰੱਖਣ ਲਈ ਊਰਜਾ ਦੇਵੇਗੀ।